ਸਤਿਕਾਰਯੋਗ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੂਜਨੀਕ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਬੜੇ ਮਾਣ ਨਾਲ ਕਹਿ ਰਹੇ ਹੋਣਗੇ, ਗੁਰ ਪੂਰਾ ਮੇਰਾ ਗੁਰ ਪੂਰਾ, ਰਾਮ ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਕੂਰਾ। ਗੁਰ ਪੂਰਾ ਮੇਰਾ ਗੁਰ ਪੂਰਾ, ਦੋ ਵਾਰੀ ਦੁਹਰਾਇਆ ਗੁਰੂ ਜੀ ਨੇ। ਗੁਰ ਵਾਹਿਗੁਰੂ, ਫਿਰ ਆਇਆ ਗੁਰ ਤੇ ਗੁਰੂ ਨਾਨਕ ਸਰਗੁਣ ਰੂਪ ਵਾਲੇ, ਵਾਹਿਗੁਰੂ ਨਿਰਗੁਣ ਰੂਪ ਵਾਲੇ, ਦੋਨੋਂ ਹੀ ਪੂਰੇ ਹਨ। ਧੰਨ ਗੁਰੂ ਪੰਚਾ ਪਿਤਾ। ਮੈਂ ਇਹਦੇ ਅੱਗੇ ਜੋੜਦਾ ਹਾਂ, ਮੇਰਾ ਗੁਰ ਗੁਰੂ ਗ੍ਰੰਥ ਸਾਹਿਬ ਵੀ ਪੂਰਾ। ਮੇਰੇ ਕੋਲ ਤਿੰਨ ਗੁਰੂ ਹੋ ਗਏ, ਮੈਂ ਤਾਂ ਜ਼ਿਆਦਾ ਲਾਹੇਵੰਦ ਹੋ ਗਿਆ। ਗੁਰ ਪੂਰਾ, ਮੇਰਾ ਗੁਰ ਪੂਰਾ, ਮੇਰਾ ਗੁਰ ਪੂਰਾ। ਵਾਹਿਗੁਰੂ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਰਾਮ ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਕੂਰਾ। ਕਹਿੰਦੇ ਹਨ ਗੁਰੂ ਜੀ, ਰਾਮ ਨਾਮ, ਵਾਹਿਗੁਰੂ ਦਾ ਨਾਮ, ਈਸ਼ਵਰ ਦਾ ਨਾਮ ਜਪੋ, ਜਪੋ ਤੇ ਜਪੋ, ਤਾਂ ਸਾਰੇ ਸੁੱਖ ਹੋ ਜਾਣਗੇ, ਜੀਵਨ ਸੁਹੇਲਾ ਹੋ ਜਾਏਗਾ, ਖੁਸ਼ੀਆਂ ਭਰਿਆ ਹੋ ਜਾਏਗਾ। ਇੱਕ ਪਾਸਿਓਂ ਰਾਮ ਦਾ ਨਾਮ ਪਾਵਾਂਗੇ, ਅੰਦਰ ਵਾਹਿਗੁਰੂ ਦਾ ਨਾਮ ਪਾਵਾਂਗੇ, ਤਾਂ ਦੂਜੇ ਪਾਸਿਓਂ ਨਿਕਲ ਜਾਣਗੇ ਸਾਰੇ ਹੀ ਕੂੜਾ ਕਰਕਟ ਜੋ ਮਨ ਵਿੱਚ ਭਰੇ ਪਏ ਨੇ ਝੂਠ ਦੇ, ਉਹ ਸਭ ਨਿਕਲ ਜਾਣਗੇ। ਮਨ ਪਵਿੱਤਰ ਹੋ ਜਾਵੇਗਾ। ਰਾਮ ਨਾਮ ਜਪ ਸਦਾ ਸੁਹੇਲੇ। ਵਾਹ ਜੀ ਵਾਹ। ਰਾਮ ਨਾਮ ਜਪ ਸਦਾ ਸੁਹੇਲੇ, ਸਦਾ ਹੀ ਸੁਹੇਲਾ ਹੋ ਜਾਏਗਾ। ਜਪੀ ਜਾ, ਜਪੀ ਜਾ ਹੇ ਮਨੁੱਖ, ਮਨ ਨੂੰ ਜਪ ਜਪ ਕੇ, ਮੈਲੇ ਮਨ ਨੂੰ ਸਾਬਣ ਲਾ ਲਾ ਕੇ ਰਾਮ ਨਾਮ ਦਾ ਪਵਿੱਤਰ ਕਰ ਲੈ, ਸੁਖ ਪਾ ਲੈ, ਜੀਵਨ ਸੁਹੇਲਾ, ਸੁਖੀ, ਸਹਿਜ ਭਰਿਆ, ਆਨੰਦ ਭਰਿਆ ਬਣ ਜਾਵੇਗਾ। ਅੱਗੇ ਕਹਿੰਦੇ ਹਨ, ਨਾਲ ਹੀ ਸੁੱਖ ਵੀ ਹੋ ਜਾਣਗੇ ਤੇ ਸਾਰੇ ਰੋਗ ਵੀ ਬਿਨਸ ਜਾਣਗੇ, ਖਤਮ ਹੋ ਜਾਣਗੇ। ਤੇ ਸਾਰੇ ਮਨ ਦਾ ਕੂੜਾ ਕਰਕਟ ਜਿਹੜਾ ਭਰਿਆ ਹੋਇਆ ਹੈਗਾ, ਗੰਦੇ ਸੰਸਕਾਰਾਂ ਨਾਲ, ਉਹ ਵੀ ਖਤਮ ਹੋ ਜਾਏਗਾ। ਰਾਮ ਨਾਮ ਜਪ ਸਦਾ ਸੁਹੇਲੇ, ਵਾਹਿਗੁਰੂ ਦਾ ਸਿਮਰਨ ਕਰ, ਵਾਹਿਗੁਰੂ ਦੀ ਭਗਤੀ ਕਰ ਹੇ ਮਨੁੱਖ, ਤੇ ਵਾਹਿਗੁਰੂ ਵਾਲੇ ਚੰਗੇ ਸਾਰੇ ਗੁਣ ਅਪਣਾ ਲੈ। ਉਹਨਾਂ ਦੇ ਨਾਲ ਹੀ ਜੀਵਨ ਨੂੰ ਜਿਉਣਾ ਸ਼ੁਰੂ ਕਰ ਦੇ ਤਾਂ ਸਭ ਸੁੱਖ ਹੀ ਸੁੱਖ, ਆਨੰਦ ਹੀ ਆਨੰਦ, ਖੇੜਾ ਹੀ ਖੇੜਾ, ਸਾਰੇ ਪਾਸੇ ਸਭ ਕੁਝ ਚੰਗਾ ਹੀ ਫਿਰ ਲੱਗਣ ਲੱਗ ਜਾਏਗਾ, ਚੰਗਾ ਹੀ ਚੰਗਾ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।